ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਤੁਸੀਂ ਇਹਨਾਂ ਕਹਾਣੀਆਂ ਚੋਂ ਕੁਝ ਨਾ ਕੁਝ ਸਿੱਖਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਤੁਹਾਡੇ ਲਈ ਅਸੀਂ ਹੋਰ ਪੰਜਾਬੀ ਕਹਾਣੀਆਂ ਲੈ ਕੇ ਆਏ ਹਾਂ ਤੇ ਸ਼ੁਰੂ ਕਰਦੇ ਹਾਂ ਪੰਜਾਬੀ ਕਹਾਣੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਧਰਤੀ ਉੱਤੇ ਸਭ ਕੁਝ ਕੁਦਰਤੀ ਸੀ, ਮਨੁੱਖੀ ਹਸਤକ୍ଷੇਪ ਘੱਟ ਸੀ ਤੇ ਜੰਗਲ ਆਪਣੀ ਪੂਰੀ ਸ਼ਾਨ ਵਿੱਚ ਸੀ। ਹਿਮਾਲਿਆ ਪਹਾੜਾਂ ਤੇ ਇੱਕ ਛੋਟੇ ਜਿਹੇ ਪਾਸੇ ਇੱਕ ਚਮਕ ਚਮਕਦਾਰ ਚਸ਼ਮਾ ਉੱਭਰਿਆ। ਇਹ ਚਸ਼ਮਾ, ਇਹ ਨਦੀ ਥੋੜਾ-ਥੋੜਾ ਵਗਦਾ ਹੋਇਆ ਹੌਲੀ-ਹੌਲੀ ਇੱਕ ਝਰਨੇ ਦਾ ਰੂਪ ਧਾਰ ਲੈਂਦਾ ਹੈ। ਇਸ ਝਰਨੇ ਨੇ ਜਦੋਂ ਪਹਾੜੀ ਪੱਥਰਾਂ ਵਿੱਚੋਂ ਰਸਤਾ ਬਣਾਇਆ ਤਾਂ ਉਹ ਇੱਕ ਨਦੀ ਵਿੱਚ ਤਬਦੀਲ ਹੋ ਗਿਆ। ਲੋਕਾਂ ਨੇ ਉਸ ਨਦੀ ਦਾ ਨਾਂ ਰੱਖਿਆ ਸੁਰਜੋਤ, ਜਿਸ ਦਾ ਅਰਥ ਸੀ ਸੂਰਜ ਵਾਂਗ ਚਮਕਣ ਵਾਲੀ। ਸੁਰਜੋਤ ਨਦੀ ਦਾ ਪਾਣੀ ਇੰਨਾ ਸਾਫ਼ ਸੀ ਕਿ ਪਾਣੀ ਵਿੱਚ ਆਪਣਾ ਚਿਹਰਾ ਵੀ ਆਸਾਨੀ ਨਾਲ ਦੇਖਿਆ ਜਾ ਸਕਦਾ ਸੀ। ਉਹ ਰੋਜ਼ ਸਵੇਰੇ ਸੂਰਜ ਦੇ ਉੱਗਣ ਨਾਲ ਆਪਣੇ ਪਾਣੀ 'ਚ ਸੋਨੇ ਵਰਗੀ ਰੌਸ਼ਨੀ ਫੈਲਾਉਂਦੀ। ਸੁਰਜੋਤ ਨਦੀ ਜਦ ਪਹਾੜਾਂ ਤੋਂ ਲੰਘੀ ਤਾਂ ਉਸ ਨੇ ਅੱਗੇ ਇੱਕ ਹਰਾ ਭਰਾ ਜੰਗਲ ਵੇਖਿਆ। ਇਹ ਜੰਗਲ ਨਾ ਹੀ ਸਿਰਫ ਰੁੱਖਾਂ ਨਾਲ ਭਰਿਆ ਹੋਇਆ ਸੀ, ਜਦੋਂ ਜਾਨਵਰਾਂ, ਪੰਛੀਆਂ, ਕੀੜਿਆਂ ਅਤੇ ਅਣਗਿਣਤ ਜੀਵਾਂ ਨਾਲ ਭਰਪੂਰ ਸੀ। ਜੰਗਲ ਦੇ ਦਰੱਖਤ ਮਾਨੋ ਨਦੀ ਦਾ ਸਵਾਗਤ ਕਰ ਰਹੇ ਹੋਣ। ਪੱਤਿਆਂ ਦੀ ਝੜਪਟ, ਹਵਾ ਦੀ ਸੁਰ ਸੰਗੀਤ ਤੇ ਪਾਣੀ ਦੀ ਝਲ-ਝਲ, ਇਹ ਸਭ ਕੁਝ ਕਿਸੇ ਰਾਗ ਵਾਂਗ ਇੱਕ ਦੂਜੇ ਵਿੱਚ ਰਚ ਗਏ ਸਨ। ਸੁਰਜੋਤ ਨੇ ਜਦ ਆਪਣਾ ਪਹਿਲਾ ਪੈਰ ਜੰਗਲ ਵਿੱਚ ਪਾਇਆ ਤਾਂ ਉਸ ਦੀ ਖੁਸ਼ਬੂ ਨਾਲ ਸਾਰਾ ਜੰਗਲ ਮਹਿਕਣ ਲੱਗ ਪਿਆ। ਚਮਕਦੇ ਪਾਣੀ ਨੇ ਜਿਵੇਂ ਜੰਗਲ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ ਹੋਵੇ। ਜਾਨਵਰ ਜਿਹੜੇ ਕਈ ਦਿਨਾਂ ਤੋਂ ਤਰਸੇ ਹੋਏ ਸਨ, ਉਹ ਸੁਰਜੋਤ ਕੋਲ ਆ ਕੇ ਪਾਣੀ ਪੀਣ ਲੱਗੇ। ਹਾਥੀ ਆਪਣੇ ਦੰਦਾਂ ਨਾਲ ਪਾਣੀ ਛਿੜਕਣ ਲੱਗਾ, ਮੋਰ ਨੱਚਣ ਲੱਗੇ ਤੇ ਹਿਰਨ ਚੁੱਪਚਾਪ ਪਾਣੀ ਪੀ ਕੇ ਵਾਪਸ ਲੌਟ ਗਿਆ। ਇਸ ਨਦੀ ਨੇ ਜੰਗਲ ਨੂੰ ਸਿਰਫ ਪਾਣੀ ਨਹੀਂ ਦਿੱਤਾ ਸੀ, ਸਗੋਂ ਇੱਕ ਨਵਾਂ ਜੀਵਨ, ਇੱਕ ਨਵੀਂ ਆਸ਼ਾ ਦਿੱਤੀ ਸੀ।
ਸੁਰਜੋਤ ਨਦੀ ਦੇ ਪਾਸ ਸਿਰਫ ਪਾਣੀ ਦੀ ਨਹੀਂ, ਸਗੋਂ ਪਿਆਰ, ਸਨੇਹ ਤੇ ਸਿੱਖਿਆ ਦੀ ਵੀ ਧਾਰ ਵਗ ਰਹੀ ਸੀ।
ਸੁਰਜੋਤ ਨਦੀ ਹੁਣ ਪੂਰੀ ਤਰ੍ਹਾਂ ਜੰਗਲ ਵਿੱਚ ਵਗਣ ਲੱਗੀ ਸੀ। ਜਿਵੇਂ-ਜਿਵੇਂ ਉਹ ਅੰਦਰ ਵਧਦੀ ਗਈ, ਉਹਨਾਂ ਰਸਤੇ ਨੂੰ ਪਾਰ ਕਰਦੀ ਗਈ ਜਿੱਥੇ ਕਦੇ ਕੋਈ ਵੀ ਆਇਆ ਨਹੀਂ ਸੀ। ਉਸ ਦਾ ਪਾਣੀ ਝਲ-ਝਲ ਕਰਦਾ, ਦਰੱਖਤਾਂ ਦੀਆਂ ਛਾਵਾਂ ਵਿੱਚ ਚਮਕਦਾ ਤੇ ਪੱਖੀਆਂ ਦੇ ਗੀਤਾਂ ਨਾਲ ਰਾਗ ਗਾਉਂਦਾ। ਇੱਕ ਸਵੇਰ ਦੀ ਗੱਲ ਹੈ, ਸੂਰਜ ਨੇ ਆਪਣੇ ਸੁਨਹਿਰੇ ਕਿਰਨਾਂ ਨਾਲ ਜੰਗਲ ਨੂੰ ਜਗਾਇਆ। ਤਿਤਲੀਆਂ ਉੱਡਦੀਆਂ ਆਈਆਂ, ਮੋਰ ਆਪਣੇ ਪੰਖ ਫੋਲ ਕੇ ਨੱਚਣ ਲੱਗੇ ਤੇ ਸਭ ਕੁਝ ਜਿਵੇਂ ਕਿਸੇ ਮਹਾਮੇਲੇ ਵਾਂਗ ਲੱਗਣ ਲੱਗਾ। ਪਰ ਅਸਲ ਚਮਕ ਤਾਂ ਨਦੀ ਸੁਰਜੀਤ ਸੁਰਜੋਤ ਦੀ ਸੀ। ਉਹ ਹਰ ਰੁੱਖ ਦੇ ਚਿਹਰੇ ਨੂੰ ਪਾਣੀ ਵਿੱਚ ਦਰਸਾ ਰਹੀ ਸੀ। ਇਸ ਜੰਗਲ ਵਿੱਚ ਹਾਥੀ ਭਰਾ ਨਾਮ ਦਾ ਇੱਕ ਬਜ਼ੁਰਗ ਹਾਥੀ ਸੀ। ਉਹ ਸਾਰਿਆਂ ਦੀ ਇੱਜ਼ਤ ਕਰਦਾ ਸੀ ਤੇ ਸਾਰਿਆਂ ਨੂੰ ਇਹ ਗੱਲ ਸਮਝਾਉਂਦਾ ਸੀ ਕਿ ਕੁਦਰਤ ਦੇ ਨਾਲ ਪਿਆਰ ਕਰਨਾ ਚਾਹੀਦਾ, ਕੁਦਰਤ ਦੇ ਨਾਲ ਪਿਆਰ ਕਰਨਾ ਸਿੱਖੋ। ਜਦ ਉਸਨੇ ਨਦੀ ਦੇ ਚਮਕਦੇ ਪਾਣੀ ਨੂੰ ਦੇਖਿਆ ਤਾਂ ਉਸ ਦਾ ਖੁਸ਼ੀ ਦਾ ਟਿਕਾਣਾ ਨਾ ਰਿਹਾ। ਹਾਥੀ ਭਰਾ ਨੇ ਸਾਰੇ ਜਾਨਵਰਾਂ ਨੂੰ ਬੁਲਾਇਆ ਤੇ ਕਿਹਾ, ਸੁਣੋ ਭਾਈਓ ਤੇ ਭੈਣੋ, ਆਓ ਸੁਰਜੋਤ ਨੂੰ ਸਵਾਗਤ ਕਰੀਏ। ਇਹ ਸਾਡੀ ਨਵੀਂ ਮਿੱਤਰ ਹੈ, ਇਹ ਸਾਨੂੰ ਜਿਉਣ ਦੀ ਨਵੀਂ ਉਮੀਦ ਦੇ ਰਹੀ ਹੈ। ਸਭ ਜਾਨਵਰ ਇੱਕ ਇੱਕ ਕਰਕੇ ਨਦੀ ਦੇ ਕੰਢੇ ਉੱਤੇ ਆ ਗਏ। ਕੁਝ ਪਾਣੀ ਪੀਣ ਲੱਗੇ, ਕੁਝ ਖੇਡਣ ਲੱਗੇ। ਇੱਕ ਛੋਟਾ ਜਿਹਾ ਕਸੂਆ ਆਪਣੀ ਧੀਮੀ ਚਾਲ ਨਾਲ ਜਾ ਕੇ ਨਦੀ 'ਚ ਵੜ ਗਿਆ ਤੇ ਕਿਹਾ, ਇਹ ਤਾਂ ਬੜੀ ਠੰਡੀ ਅਤੇ ਮਿੱਠੀ ਹੈ। ਇਸ ਵਿਚਕਾਰ ਇੱਕ ਡਰਪੋਕ ਹਿਰਨ, ਜਿਸ ਦਾ ਨਾਂ ਸੀ ਚਿਕਨੂ, ਹੌਲੀ-ਹੌਲੀ ਨਦੀ ਕੋਲ ਗਿਆ। ਚਿਕਨੂ ਕਦੇ ਵੀ ਨਦੀ ਦੇ ਨੇੜੇ ਨਹੀਂ ਸੀ ਜਾਂਦਾ, ਪਰ ਜਿਵੇਂ ਹੀ ਉਸਨੇ ਨਦੀ ਨੂੰ ਵਗਦੇ ਸੁਣਿਆ, ਉਸਨੇ ਆਪਣੇ ਹੌਸਲੇ ਨੂੰ ਅਜਮਾਇਆ। ਜਿਵੇਂ ਉਹ ਨਦੀ ਦੇ ਕੰਢੇ ਪਹੁੰਚਿਆ, ਪਾਣੀ ਦੀ ਲਹਿਰ ਹੌਲੀ-ਹੌਲੀ ਉਹਦੇ ਪੈਰਾਂ ਨੂੰ ਛੂਹ ਗਈ। ਨਦੀ ਨੇ ਪਾਣੀ ਦੇ ਢੰਗ ਨੇ ਨਦੀ ਦੇ ਢੰਗ ਨੇ ਆਪਣੇ ਢੰਗ ਤਰੀਕੇ ਨਾਲ ਉਸ ਨੂੰ ਪੁਚਕਾਰਿਆ, ਡਰ ਨਾ ਚਿਕਨੂ, ਮੈਂ ਤੇਰੀ ਮਾਂ ਵਾਂਗ ਹਾਂ। ਇਹ ਸੁਣ ਕੇ ਚਿਕਨੂ ਨੇ ਪਹਿਲੀ ਵਾਰੀ ਨਦੀ ਦਾ ਪਾਣੀ ਚੱਖਿਆ। ਪਾਣੀ ਮਿੱਠਾ, ਠੰਡਾ ਤੇ ਤਰੋ-ਤਾਜ਼ਾ ਸੀ। ਉਹ ਖੁਸ਼ ਹੋ ਗਿਆ, ਦੌੜ ਕੇ ਆਪਣੇ ਦੋਸਤਾਂ ਨੂੰ ਦੱਸਣ ਲੱਗਾ, ਚਲੋ ਚਲੋ, ਇਹ ਨਦੀ ਤਾਂ ਬਿਲਕੁਲ ਮਾਂ ਵਰਗੀ ਹੈ। ਸੂਰਜ ਉੱਗਿਆ ਤੇ ਨਦੀ ਦੇ ਪਾਣੀ ਵਿੱਚ ਸਵਰਨੀ ਰੋਸ਼ਨੀ ਪੈਣ ਲੱਗੀ। ਹਰ ਜਾਨਵਰ ਆਪਣੀ ਭਾਸ਼ਾ ਵਿੱਚ ਧੰਨਵਾਦ ਕਰ ਰਿਹਾ ਸੀ। ਨਦੀ ਵੀ ਖੁਸ਼ ਸੀ। ਉਸਨੇ ਸੋਚਿਆ, ਇਹ ਮੇਰਾ ਨਵਾਂ ਘਰ ਹੈ, ਮੈਂ ਇੱਥੇ ਪਿਆਰ ਦੇ ਬੀਜ ਵੱਢਾਂਗੀ। ਕਈ ਦਿਨ ਗੁਜ਼ਰ ਗਏ ਨੇ। ਹੁਣ ਨਦੀ ਤੇ ਜੰਗਲ ਇੱਕ ਦੂਜੇ ਲਈ ਅਟੁੱਟ ਹੋ ਗਏ ਨੇ। ਨਦੀ ਬਿਨਾਂ ਜੰਗਲ ਅਧੂਰਾ ਲੱਗਦਾ ਏ ਤੇ ਜੰਗਲ ਬਿਨਾਂ ਨਦੀ ਸੁੱਕਾ।
ਸੁਰਜੋਤ ਨੇ ਜੰਗਲ ਨੂੰ ਇੱਕ ਨਵੀਂ ਰਹਿਮਤ ਦਿੱਤੀ ਸੀ, ਤਾਜ਼ਗੀ, ਹਰੇਪਨ ਤੇ ਏਕਤਾ ਦੀ। ਦਰੱਖਤਾਂ ਦੀਆਂ ਜੜ੍ਹਾਂ ਨਦੀ ਤੋਂ ਪਾਣੀ ਖਿੱਚਦੀਆਂ, ਪੰਛੀਆਂ ਨੇ ਨਦੀ ਦੇ ਕੰਢੇ ਉੱਤੇ ਆਪਣੇ ਆਲ੍ਹਣੇ ਬਣਾਏ ਤੇ ਰਾਤ ਨੂੰ ਜਦ ਸਿਤਾਰੇ ਚਮਕਦੇ, ਨਦੀ ਵੀ ਚੰਨ ਦੀ ਰੌਸ਼ਨੀ 'ਚ ਚਮਕਦੀ ਰਹਿੰਦੀ। ਇੱਕ ਦਿਨ ਮੋਰ ਨੇ ਕਿਹਾ, "ਸੁਰਜੋਤ ਸਿਰਫ਼ ਨਦੀ ਨਹੀਂ, ਇਹ ਤਾਂ ਸਾਡੀ ਰੂਹ ਹੈ।" ਜਦੋਂ ਸੁਰਜੋਤ ਨਦੀ ਨੇ ਜੰਗਲ ਵਿੱਚ ਆਪਣਾ ਪੱਕਾ ਆਸਰਾ ਬਣਾ ਲਿਆ, ਤਾਂ ਸਾਰੇ ਜਾਨਵਰ ਅਤੇ ਰੁੱਖਾਂ ਨਾਲ ਉਸ ਦੀ ਦੋਸਤੀ ਗਹਿਰੀ ਹੋ ਗਈ। ਹੁਣ ਉਹ ਸਿਰਫ਼ ਪਾਣੀ ਦਾ ਸਰੋਤ ਨਹੀਂ ਸੀ, ਸਗੋਂ ਹਰ ਇੱਕ ਜੀਵ ਲਈ ਮਮਤਾ ਭਰੀ ਮਾਂ ਵਾਂਗ ਸੀ। ਹਰ ਰੋਜ਼ ਨਵੇਂ ਜੀਵ ਉਸ ਦੀਆਂ ਲਹਿਰਾਂ ਨਾਲ ਖੇਡਣ ਆਉਂਦੇ, ਨਵੇਂ ਪੰਛੀ ਉਸ ਦੇ ਕੰਢਿਆਂ ਉੱਤੇ ਬੈਠਦੇ ਤੇ ਨਦੀ ਵੀ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣਦੀ ਸੀ। ਇੱਕ ਵਾਰ ਦੀ ਗੱਲ ਹੈ, ਜਦ ਸਵੇਰ ਦੇ ਸਮੇਂ ਚਿਕਨੂ ਹਿਰਨ ਨਦੀ ਕੋਲ ਆਇਆ। ਉਹ ਉਡੀਕ ਕਰ ਰਿਹਾ ਸੀ ਕਿ ਨਦੀ ਉਸ ਦੇ ਨਾਲ ਗੱਲਾਂ ਕਰੇ। ਉਹ ਕਹਿਣ ਲੱਗਾ, "ਸੁਰਜੋਤ, ਤੂੰ ਸਾਨੂੰ ਪਾਣੀ ਤਾਂ ਦਿੰਦੀ ਹੀ ਐਂ, ਪਰ ਅਸੀਂ ਤੈਨੂੰ ਕਿਵੇਂ ਧੰਨਵਾਦ ਕਰੀਏ?" ਨਦੀ ਹੌਲੀ-ਹੌਲੀ ਹੱਸ ਪਈ। ਉਸ ਦੀਆਂ ਲਹਿਰਾਂ ਵਿੱਚ ਇੱਕ ਮਿੱਠੀ ਗੂੰਜ ਸੀ। "ਚਿਕਨੂ, ਜੇ ਤੁਸੀਂ ਮੇਰੇ ਪਾਣੀ ਨੂੰ ਸਮਝਦਾਰੀ ਨਾਲ ਵਰਤੋਗੇ, ਮੈਨੂੰ ਸਾਫ਼ ਰੱਖੋਗੇ ਤੇ ਪਾਣੀ ਧਰਤੀ ਸਭ ਨੂੰ ਪਿਆਰ ਕਰੋਗੇ, ਧਰਤੀ ਸਭ ਨਾਲ ਪਿਆਰ ਕਰਦੇ ਰਹੂੰਗੀ। ਇਹੀ ਮੇਰਾ ਸਭ ਤੋਂ ਵੱਡਾ ਇਨਾਮ ਹੈ।" ਇਹ ਸੁਣ ਕੇ ਚਿਕਨੂ ਨੇ ਆਪਣੇ ਦੋਸਤ ਰੰਗੀਲਾ, ਤੋਤਾ, ਗੁਲਾਬੀ ਤਿੱਤਲੀ ਤੇ ਲੰਮੂ ਬਾਂਦਰ ਨੂੰ ਬੁਲਾਇਆ। ਉਹਨਾਂ ਨੇ ਮਿਲ ਕੇ ਨਕਲ ਕੀਤੀ ਕਿ ਕਿਵੇਂ ਨਦੀ ਨੂੰ ਸਾਫ਼ ਰੱਖਣਾ ਹੈ। ਉਹ ਪੱਤਿਆਂ ਨੂੰ ਨਦੀ ਵਿੱਚੋਂ ਜਾਣ ਤੋਂ ਰੋਕਣ ਲੱਗੇ, ਸਾਰੇ ਫਲ ਦੇ ਕਚਰਾ ਨੂੰ ਕੰਢਿਆਂ ਤੋਂ ਦੂਰ ਸੁੱਟਣ ਲੱਗੇ। ਨਦੀ ਵਿੱਚ ਨਦੀ ਦੇ ਕੰਢੇ ਤੇ ਹੁਣ ਸੁਰਜੋਤ ਦਿਨ ਮਨਾਇਆ ਜਾਣ ਲੱਗਾ, ਇੱਕ ਦਿਨ ਜੋ ਨਦੀ ਨੂੰ ਸਮਰਪਿਤ ਸੀ। ਇਸ ਦਿਨ ਸਾਰੇ ਜਾਨਵਰ ਸਵੇਰ ਤੋਂ ਸ਼ਾਮ ਤੱਕ ਨਦੀ ਦੀ ਸਫਾਈ ਕਰਦੇ, ਪਾਣੀ ਦੀ ਸਾਂਭ ਸੰਭਾਲ ਕਰਦੇ ਤੇ ਨਵੇਂ ਬੱਚਿਆਂ ਨੂੰ ਸਿਖਾਉਂਦੇ, ਨਦੀ ਕੋਈ ਸਧਾਰਨ ਨਦੀ ਨਹੀਂ, ਪਾਣੀ ਦੀ ਧਾਰ ਨਹੀਂ, ਇਹ ਸਾਡੀ ਜ਼ਿੰਦਗੀ ਹੈ, ਇਹ ਸਾਨੂੰ ਜੀਵਨ ਦਿੰਦੀ ਹੈ। ਪਰ ਇੱਕ ਵਾਰੀ ਇੱਕ ਅਣਜਾਣ ਜਾਨਵਰ, ਕਾਲਾ ਕਾਂ, ਆ ਕੇ ਨਦੀ ਕੋਲ ਬੈਠ ਗਿਆ। ਉਹ ਦੂਰੋਂ ਆਇਆ ਸੀ, ਸ਼ਹਿਰਾਂ ਤੋਂ। ਉਸ ਨੇ ਨਦੀ ਦੇ ਪਾਣੀ ਨੂੰ ਘੁੱਟ ਭਰ ਕੇ ਪੀਤਾ ਤੇ ਕਿਹਾ, "ਵਾਹ, ਇੱਥੇ ਦਾ ਪਾਣੀ ਦਾ ਸਵਾਦ ਹੀ ਵੱਖਰਾ।" ਜਦ ਸੁਰਜੋਤ ਨੇ ਪੁੱਛਿਆ ਕਿ ਸ਼ਹਿਰਾਂ ਦੀਆਂ ਨਦੀਆਂ ਕਿਵੇਂ ਨੇ, ਤਾਂ ਕਾਂ ਨੇ ਸਿਰ ਝੁਕਾ ਕੇ ਕਿਹਾ, "ਉੱਥੇ ਤਾਂ ਨਦੀਆਂ ਕੱਚੇ ਅਤੇ ਗੰਦੇ ਪਾਣੀ ਨਾਲ ਭਰੀਆਂ ਹੋਈਆਂ ਨੇ। ਲੋਕ ਉਹਨਾਂ ਨੂੰ ਆਪਣਾ ਕੂੜਾ ਸੁੱਟਣ ਵਾਲੀ ਥਾਂ ਸਮਝਦੇ ਨੇ।" ਇਹ ਗੱਲ ਸੁਰਜੋਤ ਨੂੰ ਦੁਖੀ ਕਰ ਗਈ, ਪਰ ਉਸਨੇ ਚੁੱਪਚਾਪ ਕਿਹਾ, "ਇਸ ਲਈ ਤੁਹਾਨੂੰ ਇੱਥੇ ਸਿੱਖਣਾ ਪਵੇਗਾ ਕਿ ਨਦੀ ਨੂੰ ਮਾਂ ਵਾਂਗ ਇੱਜ਼ਤ ਦਿੰਦੇ ਆ।" ਕਾਂ ਕੁਝ ਹਫ਼ਤੇ ਉਸੇ ਜੰਗਲ ਵਿੱਚ ਰਿਹਾ। ਉਸਨੇ ਜਾਨਵਰਾਂ ਦੀ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ ਕਿਹਾ, "ਮੈਂ ਵਾਪਸ ਆਪਣੇ ਸ਼ਹਿਰ ਜਾ ਕੇ ਲੋਕਾਂ ਨੂੰ ਦੱਸਾਂਗਾ ਕਿ ਨਦੀ ਨੂੰ ਸਿਰਫ਼ ਦੌਲਤ ਨਹੀਂ, ਇੱਜ਼ਤ ਵੀ ਚਾਹੀਦੀ ਹੈ।" ਇਸ ਤਰ੍ਹਾਂ ਸੁਰਜੋਤ ਦੀ ਦੋਸਤੀ, ਪਿਆਰ ਤੇ ਸਿੱਖਿਆ ਦਾ ਸੰਦੇਸ਼ ਜੰਗਲ ਤੋਂ ਬਾਹਰ ਵੀ ਫੈਲ ਗਿਆ।
ਨਦੀ ਸਿਰਫ ਵਗਦੀ ਨਹੀਂ ਸੀ, ਉਹ ਸਿਖਾਉਂਦੀ ਸੀ। ਉਹ ਕਹਿੰਦੀ ਸੀ, ਕਦੇ ਵੀ ਰੁਕੋ ਨਾ। ਜ਼ਿੰਦਗੀ ਵਿੱਚ ਰੁਕ ਜਾਣਾ ਮਤਲਬ ਮੁਰਝਾ ਜਾਣਾ। ਪੱਥਰ ਆਉਣ ਤਾਂ ਵੀ ਵਗਦੇ ਰਹੋ, ਕਿਉਂਕਿ ਹਰ ਪੱਥਰ ਤੁਹਾਨੂੰ ਹੋਰ ਮਜ਼ਬੂਤ ਬਣਾਉਂਦਾ ਏ। ਜੰਗਲ ਦੇ ਹਰ ਇੱਕ ਜੀਵ ਨੇ ਇਹ ਗੱਲ ਆਪਣੇ ਜੀਵਨ ਵਿੱਚ ਅਪਣਾ ਲਈ ਸੀ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ, ਉਹ ਸੁਰਜੋਤ ਨੂੰ ਯਾਦ ਕਰਦੇ ਕਿ ਸੁਰਜੋਤ ਸਾਡੇ ਕੋਲ ਹੈ, ਜੋ ਸਾਨੂੰ ਹੌਸਲਾ ਦਿੰਦੀ ਹੈ, ਤੇ ਕਦੇ ਵੀ ਉਹ ਹਿੰਮਤ ਨਹੀਂ ਹਾਰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਵਗਦੇ ਪਾਣੀ ਹੀ ਹਮੇਸ਼ਾ ਰਹਿੰਦੇ ਨੇ। ਜਦ ਨਦੀ ਖੁਸ਼ੀ-ਖੁਸ਼ੀ ਵਗ ਰਹੀ ਹੁੰਦੀ, ਇੱਕ ਆਫਤ ਆਉਂਦੀ ਹੈ, ਸੋਕਾ ਪੈ ਜਾਂਦਾ, ਮੀਂਹ ਨਹੀਂ ਪੈਂਦਾ, ਜਾਨਵਰ ਡਰ ਜਾਂਦੇ ਨੇ ਕਿ ਨਦੀ ਸੁੱਕ ਨਾ ਜਾਵੇ। ਪਰ ਸੁਰਜੋਤ ਨਦੀ ਉਹਨਾਂ ਨੂੰ ਦੱਸਦੀ ਹੈ ਕਿ ਤੁਹਾਡੇ ਪਿਆਰ ਸਦਕਾ ਉਸ ਵਿੱਚ ਅਜਿਹਾ ਕੁਝ ਨਹੀਂ ਹੋਣ ਲੱਗਿਆ। ਇਸ ਲਈ ਸਾਰੇ ਜਾਨਵਰ ਖੁਸ਼ ਹੋ ਜਾਂਦੇ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਪਾਣੀ ਇੱਕ ਕੁਦਰਤੀ ਅਮੁੱਲੀ ਦਾਤ ਹੈ, ਜਿਹੜਾ ਸਾਨੂੰ ਜ਼ਿੰਦਗੀ ਦਿੰਦਾ ਹੈ। ਸਾਨੂੰ ਪਾਣੀ ਦੀ ਕਦਰ ਕਰਨੀ ਚਾਹੀਦੀ ਹੈ, ਨਾ ਕਿ ਉਸ ਦੀ ਫਾਲਤੂ ਵਰਤੋਂ ਕਰਨੀ ਚਾਹੀਦੀ ਹੈ। ਹਮੇਸ਼ਾ ਪਾਣੀ ਦੀ ਕਦਰ ਕਰੋ, ਪਾਣੀ ਦੀ ਕਦਰ ਕਰੋ ਤਾਂ ਜੋ ਸਾਨੂੰ ਕਦੇ ਵੀ ਪਾਣੀ ਤੋਂ ਵਾਂਝਾ ਨਾ ਰਹਿਣਾ ਪਵੇ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।